ਪੰਜਾਬੀ ਗਾਇਕ ਗੁਰੂੰਦਾਵਾਲੀ ਉਸ ਸਮੇਂ ਕਾਨੂੰਨੀ ਮੁਸ਼ਕਲਾਂ ਖੜੀਆਂ ਹੋ ਗਈਆਂ ਜੋ ਸਮਰਾਲ ਨੇੜਲੇ ਪਿੰਡ ਬਰਸਾ ਦੇ ਇੱਕ ਵਿਅਕਤੀ ਦੀ ਸ਼ਿਕਾਇਤ ਦੇ ਆਧਾਰ ਤੇ ਅਦਾਲਤ ਵੱਲੋਂ ਉਹਨਾਂ ਨੂੰ 2 ਸਤੰਬਰ ਨੂੰ ਪੇਸ਼ ਹੋਣ ਲਈ ਸਮਨ ਜਾਰੀ ਕਰ ਦਿੱਤਾ ਗਿਆ ਹੈ ਐਡਵੋਕੇਟ ਗੁਰਵੀਰ ਸਿੰਘ ਢਿੱਲੋਂ ਜਾਣਕਾਰ ਦਿੰਦੇ ਕਿ ਰਾਜਦੀਪ ਸਿੰਘ ਮਾਨਵਾਸੀ ਪਿੰਡ ਬਰਮਾ ਤਹਿਸੀਲ ਸਮਰਾਲ ਦੇ ਵੱਲੋਂ ਇਤਰਾਜ਼ ਜाहिर ਕੀਤਾ ਗਿਆ ਕਿ ਗਾਇਕ ਵੱਲੋਂ ਆਪਣੇ ਨਵੇਂ ਆਏ ਗੀਤ ਸਿਰਾ ਵਿੱਚ ਇੱਕ ਲਾਈਨ ਇਤਰਾਜ ਹੋ ਵਰਤੀ ਗਈ ਹੈ ਜਿਸ ਦੇ ਜੇ ਸ਼ਬਦ ਵਰਤੇ ਗਏ ਹਨ ਜਮਾਂ ਨੂੰ ਗੁਰਤੀ ਚ ਮਿਲਦੀ ਹਵੀ ਮੈਂ ਇਹਨਾਂ ਇਤਰਾਜ਼ ਸ਼ਬਦਾਂ ਤੋਂ ਸਾਡੇ ਵੱਲੋਂ ਇਸ ਕਾਇਕ ਨੂੰ ਇੱਕ ਕਾਨੂੰਨੀ ਨੋਟਿਸ ਭੇਜਿਆ ਗਿਆ ਸੀ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਇਹਨਾਂ ਲਾਈਨਾਂ ਦੇ ਇਤਰਾਜ ਜ਼ਾਹਿਰ ਕਰਦੇ ਆ ਸਪੱਸ਼ਟ ਕੀਤਾ ਗਿਆ ਹੈ ਕਿ ਗੁਰਤੀ ਸ਼ਬਦ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਵਿਸ਼ੇਸ਼ ਮਾਨਤਾ ਦਿੱਤੀ ਗਈ ਹੈ ਫਿੰਗਰ ਗੁਰੂ ਰੰਧਾਵਾ ਨੂੰ ਸੰਬਾਲਾ ਅਦਾਦ ਸੰਬੰਧ ਹੋਏ ਤੇ ਕੀ ਹੈਗਾ ਸਾਰਾ ਮਾਮਲਾ ਸਰ ਬੇਸਿਕਲੀ ਗੁਰੂ ਰੰਧਾਵਾ ਦਾ ਇੱਕ Song ਆਇਆ ਸੀਗਾ ਹੁਣੇ ਸਿਰਾ ਟਾਈਟਲ ਹੈਗਾ ਜੀ Song ਦਾ ਤੇ ਅੱਜ ਦੀ ਘੜੀ ਉਹਦੇ 5.5 ਕਰੋੜ ਵਿਊਜ਼ ਹੋ ਚੁੱਕੇ ਨੇ ਜੀ Song ਦੇ ਤੇ ਉਹਦੇ ਵਿੱਚ ਲਿਰਿਕਸ ਇਹਨਾਂ ਨੇ ਯੂਜ਼ ਕੀਤੇ ਨੇ ਵੀ ਅਸੀਂ ਜੱਟਾਂ ਦੇ ਕਾਕੇ ਆ ਸਾਨੂੰ ਗੁਰਤੀ ਚ ਅਫੀਮ ਮਿਲਦੀ ਹੈ ਸੋ ਵੀ ਟੇਕਨ ਦਾ ਕੌਗਨੀਜੈਂਸ ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ ਭੇਜਿਆ ਸੀ ਲੀਗਲ ਨੋਟਿਸ ਦੇ ਵਿੱਚ ਅਸੀਂ ਇਹਨਾਂ ਨੂੰ ਲਿਖਿਆ ਸੀ ਵੀ ਜਿਹੜਾ ਇੱਕ ਗੁਰਤੀ ਹੁੰਦਾ ਹੈ ਬੜਾ ਰਿਲੀਜੀਅਸ ਇੱਕ ਚੀਜ਼ ਹੈਗੀ ਹੈ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਚ ਵੀ ਲਿਖਿਆ ਹੋਇਆ ਜੀ ਗੁਰ ਕੀ ਗੁਰਤੀ ਪਾਈਏ ਸੱਚਾ ਨਾਮ ਆਧਾਰ ਜੀ ਦਾ ਮਤਲਬ ਹੈ ਗੁਰੂ ਗ੍ਰੰਥ ਸਾਹਿਬ ਦੇ ਗੁਰੂ ਦੀ ਗੁਰਤੀ ਦੇ ਨਾਲ ਇੱਕ ਬੰਦੇ ਨੂੰ ਜੀਣ ਦਾ ਮਕਸਦ ਮਿਲ ਜਾਂਦਾ ਹੈ ਜੀ ਅਸੀਂ ਗੁਰੂ ਰੰਧਾਵਾ ਨੂੰ ਲੀਗਲ ਨੋਟਿਸ 'ਚ ਲਿਖਿਆ ਸੀ ਵੀ ਇੱਕ ਸਿੱਖ ਦੇ ਲਾਈਫ 'ਚ ਦੋ ਚੀਜ਼ਾਂ ਬੜੀਆਂ ਰਿਲੀਜੀ ਆਪਾਂ ਆਮ ਤੌਰ ਤੇ ਲੈ ਕੇ ਆਉਨੇ ਆਪਣੇ ਪਰਿਵਾਰ ਦਾ ਜਿਹੜਾ ਸਭ ਤੋਂ ਪਵਿੱਤਰ ਬੰਦਾ ਹੁੰਦਾ ਵੀ ਇੱਕ ਬੱਚੇ ਨੂੰ ਗੁੜਤੀ ਉਹ ਦਊਗਾ ਤੇ ਬੱਚਾ ਬड़ा ਹੋ ਕੇ ਉਹ ਵਿਅਕਤੀ ਵਰਗਾ ਬਣੂਗਾ ਤੇ ਦੂਜਾ ਹੁੰਦਾ ਪਵਿੱਤਰ ਜਦ ਅੰਮ੍ਰਿਤ ਛਕਦਾ ਇੱਕ ਉਹ ਆਪਣੇ ਕੌਨਸ਼ੀਅਸਲੀ ਕਰਦਾ ਜਦ ਇੱਕ ਬੱਚਾ بڑا ਹੁੰਦਾ ਤੇ ਉਹ ਅੰਮ੍ਰਿਤ ਛਕਦਾ ਆਪਣੇ ਕੌਨਸ਼ੀਅਸ ਨਾਲ ਕਰਦਾ ਬਟ ਜਦ ਬੱਚਾ ਛੋਟਾ ਹੁੰਦਾ ਸਬਕੌਨਸ਼ੀਅਸਲੀ ਉਹਦੀ ਫੈਮਿਲੀ ਉਹਦੇ ਲਈ ਗੁੜਤੀ ਜਾਂ ਦਿੰਦੀ ਹੈ ਤੇ ਸਭ ਤੋਂ ਪਾਇ ਇਸ ਬੰਦੇ ਦੀ ਗੁੜਤੀ ਅਸੀਂ ਦਿਵਾਉਣੀ ਹੈ ਸੋ ਵੀ ਸੈਂਟ ਦਿਸ ਲੀਗਲ ਨੋਟਿਸ ਟੂ ਗੁਰੂ ਰਣਧਰ ਆਵਾ ਨੂੰ ਅਸੀਂ ਇਹ ਲੀਗਲ ਨੋਟਿਸ ਭੇਜਿਆ ਸੀ ਵੀ ਜਿਹੜਾ ਤੁਸੀਂ ਗੁੜਤੀ ਦੇ ਵਿੱਚ ਕਹਿੰਦੇ ਹੋ ਵੀ ਜੱਟਾਂ ਨੂੰ ਅਫੀਮਾ ਮਿਲੀਆਂ ਹੋਈਆਂ ਨੇ ਬੜਾ ਡੈਰੋਗੇਟਰੀ ਹੈ ਪਲੀਜ਼ ਇਹਨੂੰ ਹਟਾਓ ਉਹਨਾਂ ਨੇ ਸਾਨੂੰ ਕਮਿਊਨੀਕੇਸ਼ਨ ਆਇਆ ਜੀ ਉਹਨਾਂ ਵੱਲੋਂ ਦੇਟ ਸੈਂਟ ਅਸਾ ਰਿਪਲਾਈ ਉਹਨਾਂ ਨੇ ਭੇਜਿਆ ਵੀ ਅਸੀਂ ਜਿਹੜੇ ਗਾਣੇ ਆ ਸਪੋਟੀਫਾਈ ਐਮਾਜ਼ਨ Jio ਸਾਵਨ ਜਿੱਥੇ ਵੀ ਹੋਰ ਜਗ੍ਹਾ 뮤직 ਹੈਗਾ ਵੀ ਅਸੀਂ ਉੱਥੇ ਚੇਂਜ ਕਰ ਦਿੰਨੇ ਆ ਅਸੀਂ ਉੱਥੇ ਪਾ ਦਿੰਨੇ ਆ ਵੀ ਸਾਨੂੰ ਗੁੜਤੀ ਚ ਮਿਲੀ ਹੈ ਜ਼ਮੀਨ ਇਨਸਟੈਡ ਆਫ ਅਫੀਮ ਬਟ YouTube ਤੋਂ ਅਸੀਂ ਨਹੀਂ ਕਰ ਸਕਦੇ ਏ ਉਹਨਾਂ ਦੇ ਰੀਜ਼ਨਸ ਨੇ ਉਹ ਕਿਉਂ ਨਹੀਂ ਕਰ ਰਹੇ ਸੋ ਵੀਟਸੈਂਟ ਤਾਂ ਮੈਂ ਨੋਟਿਸ ਵੀ ਇਹਨੂੰ ਹਟਾਓ ਜਲਦੀ ਤੋਂ ਜਲਦੀ ਹਟਾਓ ਵੀ ਇਹ ਬੜਾ ਡੈਰੋਗੇਟਰੀ ਹੈ ਜਸ ਦਿਨ ਤੋਂ ਅਸੀਂ ਨੋਟਿਸ ਭੇਜਿਆ ਉਹਦੋਂ ਸਾਡੇ 4 ਕਰੋੜ ਵਿਊ ਸੀਗੇ ਹਾਲ ਦੀ ਘੜੀ ਬਾਏ ਲਾਸਟ ਈਵਨਿੰਗ ਉਹ ਗਾਣੇ ਦੇ 5.5 ਕਰੋੜ ਵਿਊਜ਼ ਆ ਚੁੱਕੇ ਨੇ ਸੋ 1.5 ਕਰੋੜ ਦਾ ਇਜ਼ਾਫਾ ਵਿਊਜ਼ ਦਾ 15 ਦਿਨ ਦੇ ਵਿੱਚ ਹੋ ਗਿਆ ਸੋ ਵੀ ਹਵ ਗੋਨ ਟੂ ਦ ਕੋਰਟ ਅਸੀਂ ਆਨਰੇਬਲ ਕੋਰਟ ਅੱਜ ਕ੍ਰਿਮੀਨਲ ਕੰਪਲੇਂਟ ਫਾਈਲ ਕੀਤੀ ਹੈ ਤੇ ਗੁਰੂ ਰੰਧਾਵਾ ਨੂੰ 2 ਸੈਪਟੈਂਬਰ ਲਈ ਸਮਨ ਕਰ ਲਿਆ ਗਿਆ ਜੀ ਅਲੋਂਗ ਵਿਦ ਯੂਟਿਊਬ ਨੂੰ ਸਮਨ ਕੀਤਾ ਹੈ ਜੀ ਐਮਾਜ਼ਾਨ 뮤 ਜਿੰਨੇ ਵੀ ਮਿਊਜ਼ਿਕ ਪਲੈਟਫਾਰਮਸ ਨੇ ਸਾਰਿਆਂ ਨੂੰ ਸੱਮਨ ਕੀਤਾ ਹੈ 2 ਸੈਪਟੈਂਬਰ ਚ ਵੀ ਆ ਕੇ ਦੱਸੋ ਤੁਹਾਡੇ ਅਗੇਂਸਟ ਪਰਚਾ ਕਿਉਂ ਨਾ ਦਿੱਤਾ ਜਾਵੇ ਇਹ ਸੱਮਨ ਜਿਹੜੇ ਕੀਤੇ ਗਏ ਕਿਹੜੀ ਅਦਾਲਤ ਵੱਲੋਂ ਕੀਤੇ ਗਏ ਸਰ ਇਹ ਮਾਨਯੋਗ ਅਦਾਲਤ ਸਮਰਾਲਾ ਡਿਸਟ੍ਰਿਕਟ ਸਮਰਾਲਾ ਟ੍ਰਾਇਲ ਕੋਰਟ ਹੈਗੇ ਜੀ ਜੁਡੀਸ਼ੀਅਲ ਮੈਜਿਸਟ੍ਰੇਟ ਉਹਨਾਂ ਸੀਜੀਐਮ ਸਾਹਿਬ ਵੱਲੋਂ ਸੱਮਨ ਕੀਤੇ ਗਏ ਨੇ ਜੀ 2 ਸੈਪਟੈਂਬਰ ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਆਓ ਤੇ ਜੇ ਫੇਸ ਕਰੋ ਵੀ ਕੀ ਹੈਗਾ ਸਾਰਾ ਕੇਵਲ ਮਯਾਬੀ ਟੀਵੀ ਲਈ ਸੁਣਾ ਦੋ ਹਰੀਸ਼ ਕੋਸਲ ਦੀ ਰਿਪੋਰਟ